ਬਾਬਾ ਤੂੰ ਚੰਗੀ ਨਹੀਂ ਕੀਤੀ, ਰੁੱਗ ਤੂੰ ਪੈਸਿਆਂ ਦਾ ਲੈ ਲਿਆ, ਹੱਡ ਮੇਰੇ ਕਟਾਤੇ ਤੂੰ, ਪਖੰਡੀ ਬਾਬਾ।
ਠੰਡ ਰੱਖ ਬੀਬਾ, ਠੰਡ ਰੱਖ। ਗੱਲ ਕੀ ਹੋਈ ਆ, ਮੈਨੂੰ ਚੰਗੀ ਤਰ੍ਹਾਂ ਦੱਸ।
ਨਹੀਂ ਤੂੰ ਬਹਿ ਜਾ ਚੁੱਪ ਕਰਕੇ, ਸਵੇਰ ਦੀ ਇੱਕੋ ਹੀ ਗੱਲ ਕਹੀ ਜੰਨੀ, ਮੇਰੇ ਹੱਡ ਸਕਾਤੇ, ਹੱਡ ਸਕਾਤੇ। ਬਾਬੇ ਨੇ ਤੇਰੇ ਕਿੱਥੋਂ ਹੱਡ ਸਕਾਤੇ?
ਲੈ ਬੀਬਾ, ਹੁਣ ਤੇਰਾ ਮੈਂ ਪੱਕਾ ਹੱਲ ਕਰ ਦਿੰਨਾ। ਆ ਚੀਜ਼ ਦੇ ਰਿਹਾ ਵਾਂ, ਆ ਸੋ ਹੋ ਫੜ, ਹੁਣ ਚੁੱਪ ਕਰ ਜਾ।
ਆ ਕੀ ਆ?
ਉਹ ਤੂੰ ਸਿਰ ਤੇ ਚੜੀ ਜਾਣਾ ਓਏ।
ਆਏ ਹਾਏ, ਹੁਣ ਕੌਣ ਆ ਗਿਆ? ਮੈਨੂੰ ਤਾਂ ਕੋਈ ਨਾ ਕੰਮ ਵੀ ਨਹੀਂ ਚੱਜ ਨਾਲ ਕਰਨ ਦਿੰਦਾ, ਪਤਾ ਨਹੀਂ ਕੌਣ ਆ ਗਿਆ। ਖੜਾ ਰਹਿ ਜਿਹੜਾ ਵੀ ਹੈਗਾ, ਦੋ ਮਿੰਟ ਬਾਹਰ ਪੋਚਾ ਲਾ ਕੇ ਹੀ ਗੇਟ ਖੋਲੂੰਗੀ ਮੈਂ ਤਾਂ। ਹਾਂ, ਫੇਰ ਰਹਿ ਨਾ ਮੇਰਾ। ਸਤਿ ਸ਼੍ਰੀ ਅਕਾਲ।
ਭੈਣ ਸਤਿ ਸ਼੍ਰੀ ਅਕਾਲ।
ਅੱਜ ਤਾਂ ਨੀਲ ਨੂਲ ਠੀਕ ਹੋ ਗਏ ਆ, ਭੈਣ ਖੁਸ਼ ਵੀ ਲੱਗਦੀ ਆ, ਲੱਗਦਾ ਕੰਮ ਬਣ ਗਿਆ।
ਖੁਸ਼ ਹਾਂ ਭੈਣੇ, ਅੱਜ ਤਾਂ ਮੈਂ ਬਹੁਤ ਖੁਸ਼ ਹਾਂ। ਅੱਜ ਤਾਂ ਕੰਮ ਵਾਧੂ ਬਣ ਗਏ, ਕੰਮ ਤਾਂ ਦੋ ਬਣ ਗਏ ਕੰਮ ਮੇਰੇ।
ਹਾਂ ਚੱਲ ਫਿਰ ਚੱਲ ਆ ਆ ਬਹਿ ਭੈਣੇ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣੀ ਆ। ਬਹਿ ਜਾ, ਪਾਣੀ ਪੀਣਾ?
ਚੱਲ ਲਿਆ ਭੈਣੇ ਪਾਣੀ, ਹਾਂ ਥੋੜਾ ਜਿਹਾ ਲੈ ਕੇ ਆਈ, ਹਾਂ ਬਾਹਲਾ ਨਾ ਲਿਆਈ।
ਚੰਗਾ ਚੰਗਾ, ਆ ਲੈ ਪਾਣੀ ਪੀ।
ਲੈ ਭੈਣੇ,
ਹੁਣ ਦੱਸ ਭੈਣੇ।
ਭੈਣੇ ਮੈਂ ਤਾਂ ਬਹੁਤ ਹੀ ਖੁਸ਼ ਹਾਂ, ਬਾਬੇ ਨੇ ਤਾਂ ਮੇਰੇ ਦੋ ਕੰਮ ਕਰਤੇ।
ਹਾਂ, ਤੇਰੇ ਮੂੰਹ ਤੋਂ ਹੀ ਦੇਖ ਕੇ ਲੱਗਦਾ ਵਾ।
ਹੋਰ ਮੈਂ ਪਾਣੀ ਪੀ ਲਾ।
ਹੋਰ ਪੀ ਲਾ ਪੀ ਲਾ। ਕਿਹੜੇ ਤੇਰੇ ਦੋ ਕੰਮ ਬਣੇ ਆ, ਮੈਨੂੰ ਦੱਸ ਤਾਂ ਸਹੀ।
ਨੀ ਭੈਣੇ ਦੋ ਕੰਮ, ਇੱਕ ਤਾਂ ਅਸੀਂ ਮੇਰੇ ਘਰ ਵਾਲੇ ਨੇ ਕਿਸੇ ਤੋਂ ਪੈਸੇ ਲੈਣੇ ਸੀ, ਉਹ ਦਿੰਦਾ ਹੀ ਨਹੀਂ ਸੀਗਾ ਭੈਣੇ, ਅੱਜ ਘਰੇ ਆ ਕੇ ਆਪ ਦੇ ਕੇ ਗਿਆ।
ਅੱਛਾ ਅੱਛਾ ਅੱਛਾ
ਤੇ ਦੂਜਾ ਕੰਮ ਮੇਰੇ ਨਾਲ ਤਾਂ ਭੈਣੇ ਇੱਕ ਗਵਾਂਢਣ ਬਾਹਲਾ ਹੀ ਲੜਦੀ ਸੀ, ਬਾਹਲਾ ਹੀ ਮੇਰਾ ਤਾਂ ਜੀਣਾ ਦੁੱਭਰ ਕੀਤਾ ਪਿਆ ਸੀ ਭੈਣੇ। ਉਹ ਤਾਂ ਕਾ- ਅੱਜ ਆ ਕੇ ਘਰੇ ਆਪ ਮਿੰਨਤਾਂ ਤਰਲੇ ਕਰੇ, ਦੀਦੀ ਮੈਥੋਂ ਗਲਤੀ ਹੋ ਗਈ, ਹੁਣ ਨਹੀਂ ਮੈਂ ਤੇਰੇ ਨਾਲ ਲੜਦੀ, ਹੁਣ ਨਹੀਂ ਮੈਂ ਤੇਰੇ ਨਾਲ ਲੜਦੀ।
ਅੱਛਾ।
ਮੈਂ ਤਾਂ ਤਾਂ ਆਈ ਆ ਤੇਰੇ ਕੋਲੇ ਵੀ ਆਪਾਂ ਹੁਣ ਬਾਬੇ ਦੇ ਜਾ ਕੇ ਆਈਏ।
ਨਾ ਹੁਣ ਤੂੰ ਬਾਬੇ ਦੇ ਕੀ ਕਰਨ ਜਾਣਾ?
ਨਾਲੇ ਮੈਂ ਡੱਬਾ ਚੜਾਇਆ ਵਾਂ, ਨਾਲੇ ਮੈਂ ਪੈਸੇ ਦੇ ਆਵਾਂ, ਬਾਬੇ ਦੇ ਪੈਸੇ ਦੇਣੇ ਸੀ। ਹੋਰ ਨਾ ਭੈਣੇ ਫੇਰ ਉਲਟਾ ਕੰਮ ਪੈ ਜੇ। ਭੈਣ, ਇਹ ਭੈਣ, ਭੈਣ ਕਿਹੜੀਆਂ ਸੋਚਾਂ 'ਚ ਪੈ ਗਈ ਤੂੰ?
ਨੀ ਭੈਣੇ, ਮੈਂ ਇਹ ਸੋਚਦੀ ਸੀ ਵੀ ਜੇ ਕਿਤੇ ਰੱਬ ਨੇ ਮੈਨੂੰ ਬੰਦਾ ਬਣਾਇਆ ਹੁੰਦਾ ਹੈਂ, ਮੈਂ ਵੀ ਪ- ਪਰਨਾ ਜਿਹਾ ਬੰਨ੍ਹ ਕੇ ਬਾਬਾ ਬਣ ਜਾਂਦੀ, ਮੈਂ ਵੀ ਦੋ ਕੁ ਫੂਕਾਂ ਮਾਰ ਕੇ ਲੋਕਾਂ ਨੂੰ ਦੇ ਦਿੰਦੀ ਹੈਂ।
ਹੂੰ ਹਾਂ ਹਾਂ ਹੂੰ ਜਾ
ਤੇ ਉਹ ਜਾ ਕੀ ਸੱਚੀ, ਫਿਰ ਤਾਂ ਮੈਂ ਤੇਰੇ ਕੰਮ ਫ੍ਰੀ ਕਰ ਦੇਣੇ ਸੀ ਤੇ ਲੋਕਾਂ ਤੋਂ ਮੈਂ ਇੰਨੇ ਇੰਨੇ ਪੈਸੇ ਲੈਣੇ ਸੀ ਤੇ ਫਿਰ ਆਪਾਂ ਅੱਧੇ ਅੱਧੇ ਕਰ ਲੈਂਦੀਆਂ, ਹੈਨਾ।
ਹਾਏ ਨੀ, ਹਾਏ ਨੀ ਭੈਣੇ,
ਹੋਰ ਬਾਬੇ ਦਾ ਬਾਬਿਆਂ ਦਾ ਕੰਮ ਤੇ ਬੜਾ ਸੌਖਾ ਹੁੰਦਾ ਈ,
ਨੀ ਭੈਣੇ ਇਹ ਤਾਂ ਬਾਹਲਾ ਹੀ ਚੱਲਦਾ ਭੈਣੇ ਬਾਬਿਆਂ ਦਾ ਕੰਮ ਤਾਂ।
ਹੋਰ ਬਹੁਤ ਚੱਲਦਾ ਈ।
ਹੋਰ ਹਾਂ ਹੋਰ ਕੀ, ਹਾਂ ਹਾਂ ਨਾਲੇ ਵਾਧੂ ਡੱਬੇ ਹੁੰਦੇ ਆਪਣੇ ਕੋਲੇ।
ਹੋਰ ਇਹੋ ਹੀ ਕੰਮ ਰੱਬ ਨੇ ਮਾੜਾ ਕੀਤਾ ਜਿਹੜਾ ਮੈਨੂੰ ਜਨਾਨੀ ਬਣਾਤਾ। ਜੇ ਕਿਤੇ ਬਣਾ ਦਿੰਦਾ ਬੰਦਾ ਤੇ ਰੱਬ ਦਾ ਕੀ ਕੱਸਦਾ ਸੀ ਭਲਾ, ਹਨਾ। ਹਾਂ, ਨਾਲੇ ਵਾਧੂ ਡੱਬੇ ਹੁੰਦੇ ਹੋਰ, ਹੈਨਾ।
ਹੋਰ ਹਾਂ
ਹਾਂ ਬੜੀ ਮਾੜੀ ਕੀਤੀ ਵੈਸੇ ਰੱਬ ਨੇ, ਹਨਾ।
ਹੋਰ ਹੋਰ ਕੀ, ਜਨਮ ਮਿਲਣਾ, ਸਹੀ ਗੱਲ ਆ।
ਹੁਣ ਪਤਾ ਨਹੀਂ ਕਦੋਂ ਅਗਲਾ ਜਨਮ ਮਿਲਣਾ ਵਾ, ਹਨਾ। ਕਿਤੇ ਬੰਦਾ ਬਣਾ ਦਿੰਦਾ ਤੇ ਮੈਂ ਹੋਰ ਮੈਂ ਤਾਂ ਫੂਕਾਂ ਦੋ ਬਾਬੇ ਵਾਂਗੂ ਐ ਮਾਰਨੀਆਂ ਸੀ ਤੇ ਚੱਲ ਫਿਰ ਕਿੰਨੇ ਕਿੰਨੇ ਪੈਸੇ ਲੈ ਲੈਣੇ।
ਹੋਰ ਫਿਰ ਤਾਂ ਆਪਾਂ ਬੰਦੇ ਹੀ ਬਣਾਂਗੇ। ਹਾਂ ਹਾਂ ਹਾਂ, ਹੋਰ ਮੈਂ ਮੈਂ ਤੇਰਾ ਚੇਲਾ ਹੁੰਦੀ ਭੈਣੇ।
ਹੋਰ ਭੈਣੇ, ਇੰਨੇ ਇੰਨੇ ਨੋਟ ਆਪਾਂ ਛਾਪਣੇ ਸੀ, ਫਿਰ ਤਾਂ ਤੇਰੇ ਬੰਦੇ ਨੂੰ ਵੀ ਕੰਮ ਕਰਨ ਦੀ ਲੋੜ ਨਹੀਂ ਸੀ ਪੈਣੀ।
ਹੋਰ ਹੋਰ ਕੀ, ਲੋੜ ਨਹੀਂ ਸੀ ਪੈਣੀ, ਸਹੀ ਗੱਲ ਆ।
ਹੋਰ ਨਾ ਨਾ ਤੇਰੇ ਹੱਡ ਕੁਟੀਚੇ, ਨਾ ਤੇਰੇ ਨੀਲ ਪੈਂਦੇ ਵਾਧੂ।
ਹੋਰ ਹੋਰ ਹਾਂ।
ਹਾਂ ਚੱਲ ਚੱਲ, ਆਪਾਂ ਕਿੱਧਰ ਦੀਆਂ ਗੱਲਾਂ ਲੈ ਕੇ ਬਹਿ ਗਏ ਆ। ਮੈਂ ਤੇਰੇ ਲਈ ਘੁੱਟ ਚਾਹ ਬਣਾ ਦਵਾਂ?
ਨਾ ਭੈਣ, ਚਾਹ ਨਹੀਂ ਮੈਂ ਪੀਣੀ, ਚਾਹ ਤਾਂ ਮੈਂ ਪੀ ਕੇ ਆਈ ਸੀਗੀ। ਤੇ ਹੋਰ ਤੂੰ ਦੱਸ ਕਦੋਂ ਜਾਣਾ?
ਅੱਛਾ, ਤੇ ਫਿਰ ਹੁਣ ਬਾਬੇ ਕੋਲ ਕਦੋਂ ਜਾਣਾ?
ਆਪਾਂ ਤਾਂ ਫਿਰ ਉਹਦੀ ਚੱਲ ਵੜਾਂਗੇ, ਕੱਲ ਨੂੰ ਚੱਲ ਵੜਾਂਗੇ।
ਚੱਲ ਠੀਕ ਆ। ਇੱਕ ਤਾਂ ਨਾ ਮੇਰਾ ਗੇਟ ਨਹੀਂ ਸਾਹ ਲੈਣ ਦਿੰਦਾ, ਹੁਣ ਪਤਾ ਨਹੀਂ ਫੇਰ ਕੌਣ ਆ ਗਿਆ।
ਫਿਰ ਮੈਨੂੰ
ਗੇਟ ਖੋਲਾਂ ਮੈਂ।
ਦੇਖ ਲਾ ਭੈਣੇ।
ਚੱਲ ਬੈਠ ਤੂੰ। ਆ ਜਾ, ਆ ਜਾ ਭੈਣੇ, ਆ ਜਾ, ਆ ਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਜਾ, ਆ ਜਾ, ਬੈਠ। ਚੱਲ ਆ ਜਾ ਭੈਣੇ, ਬੈਠ। ਚੱਲ ਹੋ ਨੀ ਇੰਦੂ ਉਧਰ ਆ, ਬਹਿ ਜਾ, ਬਹਿ ਜਾ।
ਮੈਂ ਅੱਜ ਭੈਣੇ ਇੱਧਰ- ਭੈਣੇ ਆ ਜਾਓ, ਨਹੀਂ ਤੁਸੀਂ ਆ ਜਾਓ ਇੱਥੇ ਭੈਣੇ।
ਪਾਣੀ ਲਿਆਵਾਂ? ਪਾਣੀ ਪੀਣਾ?
ਨਹੀਂ, ਬਸ ਬਸ, ਪਾਣੀ ਮੈਂ ਪੀ ਕੇ ਆਈ ਹਾਂ।
ਅੱਛਾ,
ਉਸ ਦਿਨ ਇਹ ਵੀ ਬੈਠੇ ਸੀ ਨਾ ਬਾਬਾ ਜੀ ਦੇ, ਹੈਨਾ?
ਹਾਂ, ਬਾਬਾ ਜੀ ਕੋਲ ਜਾਂਦੇ ਵੀ।
ਹਾਂ
ਹਾਂਜੀ, ਉਹ ਤਾਂ ਬਹੁਤ ਚੰਗੇ ਨੇ, ਬਹੁਤ ਕੰਮ ਕਰਦੇ ਨੇ ਬਾਬਾ ਜੀ ਤਾਂ।
ਹਾਂਜੀ, ਮੇਰੇ ਵੀ ਦੀਦੀ ਦੋ ਕੰਮ ਹੋ ਗਏ। ਹੋਰ ਮੈਂ ਤਾਂ ਬਾਹਲੀ ਖੁਸ਼ ਆ ਮੈਂ ਤਾਂ।
ਬਾਬਾ ਜੀ ਤਾਂ ਬਹੁਤ ਜਾਣੇ ਜਾਣ ਨੇ। ਮੈਂ ਤਾਂ ਬਹੁਤ ਦੂਰੋਂ ਆਈ ਹਾਂ, ਮੈਂ ਇਹਨਾਂ ਦੇ ਨਾਲ ਜਾਣਾ।
ਅੱਛਾ ਅੱਛਾ ਅੱਛਾ।
ਹਾਂ ਭੈਣੇ, ਕੋਈ ਨਹੀਂ, ਅਸੀਂ ਕੱਲ੍ਹ ਨੂੰ ਜਾਣਾ, ਇਹਨੇ ਵੀ ਜਾਣਾ ਵਾ। ਇਹਦਾ ਥੋੜ੍ਹੇ ਜਿਹੇ ਪੈਸੇ ਰਹਿੰਦੇ ਆ ਨਾ ਬਾਬਾ ਜੀ ਨੂੰ ਦੇਣ ਵਾਲੇ, ਤੇ ਤੂੰ ਕੱਲ੍ਹ ਨੂੰ ਆ ਜੀ, ਆਪਾਂ ਤਿੰਨੇ ਇਕੱਠੇ ਹੀ ਜਾ ਵੜਾਂਗੇ,
ਹਾਂ ਹਾਂਜੀ।
ਠੀਕ।
ਹੈਨਾ? ਹਾਂ, ਤੇ ਤੂੰ ਕੱਲ੍ਹ ਨੂੰ ਕਿੰਨੇ ਕੁ ਵਜੇ ਆਏਂਗੀ?
ਮੈਂ ਤਾਂ ਭੈਣੇ ਤੂੰ ਦੱਸ ਦੇ, ਮੈਂ ਤਾਂ ਕ- ਸਾਜਰੇ ਹੀ ਆ ਜਾਊਂ, ਤੇਰਾ ਹੀ ਨਹੀਂ ਕੰਮ ਮੁੱਕਦਾ।
ਫਿਰ ਭੈਣੇ ਮੈਂ ਤੇਰੇ ਨਾਲ ਤਾਂ ਤੇਰੀ ਬੱਚ ਕੁੜੀ ਹੈਗੀ ਆ ਕੰਮ ਕਰਾਉਣ ਵਾਲੀ, ਮੈਂ ਤਾਂ ਇਕੱਲੀ ਨੇ ਕਰਨਾ ਹੁੰਦਾ ਵਾ ਵੀ ਮੇਰਾ ਮੈਨੂੰ ਤਾਂ ਟਾਈਮ ਲੱਗਦਾ ਹੀ ਆ।
ਹਾਂ ਫੇਰ ਭੈਣੇ ਸਵੇਰੇ ਉੱਠ ਕੇ ਸਾਜਰੇ ਕੰਮ ਨਿਬੇੜ ਲਈ ਤੂੰ।
ਤੂੰ ਮੈਨੂੰ ਟਾਈਮ ਦੱਸ ਕਿੰਨੇ ਵਜੇ ਆਏਂਗੀ?
ਮੈਂ ਤਾਂ ਦਸ ਵਜੇ ਆ ਜਾਊਂਗੀ, ਦਸ ਵਜੇ ਤੂੰ ਆਦਾ ਕੰਮ ਕਰ ਲਈ।
ਨਹੀਂ, ਦਸ ਵਜੇ ਨਹੀਂ, ਤੂੰ ਗਿਆਰਾਂ ਕੁ ਵਜੇ ਆਵੀਂ ਤੇ ਗਿਆਰਾਂ ਕੁ ਵਜੇ ਹੀ ਤੁਸੀਂ ਆ ਜਿਓ, ਫਿਰ ਆਪਾਂ ਜਾ ਵੜਾਂਗੇ, ਠੀਕ ਆ?
ਠੀਕ ਹੈ, ਠੀਕ ਹੈ। ਚੱਲ ਨੀ ਭੈਣੇ, ਮੈਂ ਚੱਲਦੀ ਹਾਂ, ਦਰਵਾਜ਼ਾ ਖੁੱਲ੍ਹਾ, ਮੇਰਾ ਮੁੰਡਾ ਆਉਣ ਵਾਲਾ ਹੈ।
ਮੈਂ
ਠੀਕ ਹੈ,
ਹਾਂ ਠੀਕ ਹੈ, ਤੁਸੀਂ ਨਾ ਫਿਰ ਸਵੇਰੇ ਗਿਆਰਾਂ ਵਜੇ ਆ ਜਿਓ, ਫਿਰ ਆਪਾਂ ਚੱਲਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਮੈਂ ਵੀ ਭੈਣ ਜਾਨੀ ਆ।
ਨਹੀਂ, ਬਹਿ ਜਾ ਤੂੰ ਤੇ।
ਨਾ ਭੈਣੇ, ਮੇਰੀ ਵੀ ਕੁੜੀ ਆਉਣ ਵਾਲੀ ਆ।
ਉਹ ਬਹਿ ਜਾ ਤੂੰ, ਦੋ ਘੜੀ ਆਪਾਂ ਗੱਲਾਂ ਮਾਰਦੇ ਆਂ।
ਭੈਣ ਕੁੜੀ ਆਉਣ ਵਾਲੀ ਆ, ਉਹਨੂੰ ਰੋਟੀ ਬਣਾਉਣੀ ਆ ਮੈਂ।
ਤੇ ਰੋਟੀ ਬਣਾ ਕੇ ਆਉਣਾ ਸੀ।
ਮੈਨੂੰ ਐ ਸੀ, ਮੈਂ ਕਿਹਾ ਮੈਂ ਫਟਾਫਟ ਆ ਜਾਊਂਗੀ। ਹੁਣ ਟਾਈਮ ਆਪਾਂ ਨੂੰ ਕਿੰਨਾ ਲੱਗ ਗਿਆ। ਆ ਲੈ ਆ ਗਿਆ ਫੋਨ। ਬਸ ਹਾਈ ਨਹੀਂ ਮੇਰੇ ਘਰ ਵਾਲੇ ਦਾ।
ਚੱਕ ਤੇ ਸਹੀ, ਕੀ ਕਹਿੰਦਾ ਏ?
ਹੈਲੋ, ਹਾਂਜੀ, ਮੈਂ ਇੱਧਰ ਆਈ ਸੀ ਦੀਦੀ ਕੰਨੀ। ਹਾਂਜੀ, ਕੀ ਹੋ ਗਿਆ? ਹੈਂ? ਕਦੋਂ?
ਹਾਏ, ਮੈਂ ਆਈ, ਹੁਣੀ ਆਈ, ਹੁਣੀ ਆਉਣੀ ਆ। ਹਾਏ ਨੀ ਭੈਣੇ, ਉਹੀ ਕੰਮ ਹੋ ਗਿਆ ਨੀ ਭੈਣੇ, ਐਕਟਿਵਾ ਚੋਰੀ ਹੋ ਗਈ ਸਾਡੀ ਤਾਂ।
ਕੀ ਹੋ ਗਿਆ?
ਉਹ ਤਾਂ ਪਾਖੰਡੀ ਬਾਬਾ ਜਾਇਆ ਖਣੇ ਦਾ।
ਹਾਏ ਹਾਏ,
ਚੰਗਾ ਭੈਣੇ, ਜਾਣ ਨਹੀਂ ਭੈਣ,
ਬਹਿ ਜਾ, ਮੇਰੀ ਗੱਲ ਤਾਂ ਸੁਣ, ਬੈਠ। ਇੰਦੂ, ਅਪਾ ਤੇ ਸਹੀ ਕੀਤੇ ਸੀ ਨਾ?
ਤੇ ਸਹੀ ਕੀਤਾ ਸੀ ਨੀ ਭੈਣੇ, ਪਾ ਮੈਂ ਮਾਰ ਲਈ ਤੁਹਾਡੇ ਬਾਬਿਆਂ ਨੇ, ਕਿਤੇ ਉਹ ਕਰ, ਕਿਤੇ ਉਹ ਕਰ। ਸਵੇਰੇ ਗੱਲ ਕਰੂੰ ਮੈਂ ਬਾਬੇ ਨਾਲ, ਤੇਰੇ ਨਾਲ ਨਾਲ ਤੇਰੇ ਨਾਲ ਗੱਲ ਕਰੂੰ।
ਹੁਣ ਪਤਾ ਨਹੀਂ ਕੌਣ ਆ ਗਿਆ। ਲੈ, ਮੇਰਾ ਭਰਾ ਆਇਆ ਵਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਲੈ ਯੂਵੀ, ਚਲ ਆ ਜਾਓ, ਲੰਘ ਆਓ, ਆ ਜਾਓ। ਚੱਲ ਬੈਠੋ ਵੀਰੇ, ਮੈਂ ਪਾਣੀ ਲੈ ਕੇ ਆਉਣੀ ਆ, ਬੈਠੋ। ਆ ਲਓ ਵੀਰੇ ਪਾਣੀ।
ਹੋਰ ਦੀਦੀ, ਠੀਕ ਹੋ ਤੁਸੀਂ?
ਹਾਂ ਵਧੀਆ। ਵੀਰੇ, ਬੜੇ ਚਿਰ ਬਾਅਦ ਗੇੜਾ ਮਾਰਿਆ ਤੁਸੀਂ।
ਬਸ ਭੈਣੇ, ਤੈਨੂੰ ਪਤਾ ਹੀ ਆ, ਕੰਮਾਂ ਕਾਰਾਂ 'ਚੋਂ ਕਿੱਥੇ ਟਾਈਮ ਲੱਗਦਾ। ਸਾਰਾ ਦਿਨ ਇੱਧਰ ਜਾਓ, ਉੱਧਰ ਜਾਓ, ਫਿਰ ਟਾਈਮ ਉਸ ਹਿਸਾਬ ਨਹੀਂ ਲੱਗਦਾ।
ਲੈ ਭੈਣੇ, ਆਉਣ ਦੀ ਕੀ ਗੱਲ ਕਰਦੇ ਆ? ਅੱਜ ਵੀ ਤੇਰੇ ਭਰਾ ਨੂੰ ਮੈਂ ਬੜੀ ਮੁਸ਼ਕਲ ਨਾਲ ਖਿੱਚ ਕੇ ਲਿਆਈ ਹੈਗੀ। ਇਹ ਨਹੀਂ ਆਉਂਦੇ ਸੀਗੇ, ਕਹਿੰਦੇ ਅੱਜ ਮੇਰੇ ਕੰਮ 'ਚ ਮੈਂ ਬਿਜ਼ੀ ਆਂਗਾ।
ਪਤਾ ਮੈਨੂੰ ਜਿਹੜਾ ਤੂੰ ਖਿੱਚ ਕੇ ਲਿਆਈ ਆ। ਨਾ ਭਰਾਵਾ, ਆ ਨਵੇਂ ਬਣਾ ਕੇ ਦਿੱਤੇ ਹੀ?
ਹਾਂ, ਹੁਣੇ ਬਣਾਈ, ਥੋੜੀ ਦੇਰ ਹੀ ਹੋਈ ਹੈ।
ਤੇ ਇੱਧਰ ਭੈਣ ਵੀ ਹੈਗੀ ਸੀ।
ਭੈਣ ਦੇ ਵੀ ਪਾਏ ਹੋਏ ਆ।
ਭੈਣ ਦਾ ਤੇ ਆ ਥੋੜਾ ਆ ਦੇਖ ਕਿੱਡੇ ਵੱਡੇ ਵੱਡੇ ਨੇ।
ਚੱਲ ਤੈਨੂੰ ਵੀ ਲੈ ਦਿੰਨੇ ਆ, ਕਿਹੜੀ ਗੱਲ ਆ।
ਚੱਲ ਕੋਈ ਨਾ ਦੀਦੀ, ਅੱਗੇ ਹੱਥ ਸੌਖਾ ਹੋ ਜਾਊਗਾ, ਤੁਹਾਨੂੰ ਵੀ ਬਣਾ ਦਾਂਗੇ।
ਹਾਂ, ਭੈਣਾਂ ਵਾਰੀ ਤਾਂ ਹੱਥ ਸੌਖੇ ਹੀ ਨਹੀਂ ਹੁੰਦੇ, ਜਨਾਨੀਆਂ ਵਾਰੀ ਹੀ ਹੱਥ ਸੌਖੇ ਹੁੰਦੇ ਆ।
ਨਾ।
ਉਹ ਹੁੰਦੇ ਹੁੰਦੇ ਆ, ਉਹ ਮੌਕਾ ਹੁੰਦਾ ਕੋਈ, ਬਣਾ ਦਾਂਗੇ ਤੁਹਾਨੂੰ।
ਚੱਲ ਚਾਹ ਬਣਾ ਕੇ ਲਿਆਉਣੀ ਆ।
ਮੈਂ ਨਾ ਵੀ ਬਹੁਤ ਟਾਈਮ ਦੀ ਕਹਿ ਰਹੀ ਸੀਗੀ, ਮਸਾਂ ਤਾਂ ਇਹ ਮੈਨੂੰ ਵੀ ਬਣੇ ਹੈਗੇ। ਕੋਈ ਗੱਲ ਨਹੀਂ, ਤੁਹਾਨੂੰ ਵੀ ਬਣਾ ਦਾਂਗੇ ਫਿਰ।
ਹਾਂ, ਤੈਨੂੰ ਤਾਂ ਮਸਾਂ ਹੀ ਮਿਲਦੇ ਆ। ਮੈਂ ਚਾਹ ਬਣਾ ਕੇ ਲਿਆਉਣੀ ਆ।
ਦੇਖਿਆ, ਮੈਂ ਤਾਂ ਨਹੀਂ ਆਉਂਦੀ ਤੇਰੀ ਭੈਣ ਦੇ ਘਰੇ, ਇਹ ਸੜਦੀ ਰਹਿੰਦੀ ਹੈਗੀ ਚੀਜ਼ਾਂ ਦੇਖ ਦੇਖ ਕੇ।
ਚੱਲ ਕੋਈ ਨਾ, ਕੋਈ ਨਹੀਂ ਹੁੰਦਾ। ਮਾਤਾ ਦੇ ਤੇ ਤੇਰੇ ਕੋਈ ਪਈਆਂ ਵਾਲੀਆਂ, ਤੇ ਤੈਨੂੰ ਕੀ ਲੋੜ ਜੇ ਏਡੇ ਏਡੇ ਪਾ ਕੇ ਆਉਂਦੀ, ਰੱਖ ਲੈਂਦੀ ਸਾਈਡ ਤੇ।
ਕਿਉਂ, ਮੈਂ ਪਾਣੇ ਨਹੀਂ ਹੈਗੇ? ਮੈਂ ਬਣਵਾਏ ਕਾਹਦੇ ਵਾਸਤੇ? ਪਾਉਣ ਵਾਸਤੇ ਬਣਵਾਏ ਆ ਨਾ।
ਉਹਨੂੰ ਵੀ ਲੈ ਕੇ ਦੇਣੇ ਪੈਣੇ ਹੁਣ।
ਲੈ ਕੇ ਦੇਣੇ ਮੈਂ ਕਿਉਂ? ਉਹਦੇ ਉਹਦੇ ਵਿਆਹ ਤੇ ਉਹਨੂੰ ਕੁਛ ਦਿੱਤਾ ਨਹੀਂ ਹੈਗਾ?
ਚੱਲ ਹੁਣ ਮੰਗਦੀ ਪਈ ਤੇ ਦੇਣੇ ਪੈਣੇ ਹੁਣ। ਚੱਲ ਚੁੱਪ ਕਰ, ਰੌਲਾ ਨਾ ਪਾ, ਸੁਣ ਲੂਗੀ ਗੱਲ।
ਅਸੀਂ ਨਹੀਂ ਲੈ ਲੁੱਕ ਦੇਣੇ ਗੇ। ਹਾਂ, ਰੌਲਾ ਪਾ, ਸੜਦੀ ਰਹੂਗੀ ਚੀਜ਼ ਦੇ ਤਾਂ ਮੇਰਾ ਇੱਥੇ ਆਉਣ ਨੂੰ ਜੀ ਨਹੀਂ ਕਰਦਾ। ਹੂੰ।
ਚੱਲ ਹੁਣ ਬੋਲੀ ਨਾ ਜਾ, ਮੈਨੂੰ ਹੁਣ ਥੱਕਿਆ ਹੋਇਆ, ਮੈਨੂੰ ਜਾਣ ਦੇ ਉੱਪਰ, ਆਰਾਮ ਕਰਨਾ ਮੈਂ। ਉਹਦੇ ਨਾਲ ਐਵੇਂ ਟਿਕ ਟਿਕਾ ਨਾ ਲਾਈ ਜਾਈ।
ਮੈਂ ਕੁਛ ਕਿਹਾ ਗਾ?
ਹਾਂ, ਤੂੰ ਤਾਂ ਕੁਛ ਕਹਿੰਦੀ ਨੀ, ਚੁੱਪ ਕਰ ਜਾ।
ਹੂੰ, ਭੈਣ ਦਾ ਚੇਲਾ।
ਹੋਰ ਦੀਦੀ ਠੀਕ ਹੈ?
ਵੀਰਾ ਕਿੱਥੇ ਚਲਾ ਗਿਆ?
ਉਹ ਕਹਿੰਦੇ ਮੈਂ ਗੱਡੀ ਚਲਾ ਚਲਾ ਥੱਕ ਗਿਆ, ਮੈਂ ਜਾ ਕੇ ਸੌਣਾ ਹੈ।
ਅੱਛਾ।
ਹਾਂਜੀ। ਹੋਰ ਦੀਦੀ ਘਰੇ ਕੰਮ ਕਾਰ ਕਿੱਦਾਂ ਚੱਲਦਾ ਪਿਆ?
ਹਾਂ, ਨਹੀਂ, ਕੰਮ ਕਾਰ ਤਾਂ ਵਧੀਆ ਚੱਲਦਾ ਪਿਆ, ਠੀਕ ਆ। ਤੂੰ ਸੁਣਾ, ਘਰ ਠੀਕ ਠਾਕ ਆ ਸਾਰੇ?
ਚੱਲ ਸਾਰੇ ਵਧੀਆ ਹੈਗੇ।
ਹੂੰ, ਹੋਰ?
ਤੇ ਬਸ ਵਧੀਆ।
ਵੀ ਸੋਹਣੇ ਲੱਗਦੇ ਆ ਕਾਂਟੇ ਪਾਏ।
ਸੱਚੀ?
ਹਾਂ।
ਚੱਲ ਵਧੀਆ। ਮੈਂ ਤਾਂ ਨਾ ਸੱਚੀ ਕਹਾਂ ਬੜੀ ਮੁਸ਼ਕਲ ਨਾਲ ਇਹ ਬਣਾਏ ਆ। ਪਤਾ ਮੇਰੀ ਕਦੋਂ ਦੀ ਰੀਝ ਸੀਗੀ, ਮੈਂ ਜਦੋਂ ਦੀ ਵਿਆਹੀ ਆਈ ਆ ਨਾ ਉਦੋਂ ਦੀ ਮੇਰੇ ਮਨ ਦੀ ਤਮੰਨਾ ਸੀਗੀ ਕਿ ਮੈਂ ਵੀ ਵੱਡੇ ਵੱਡੇ ਪਾਵਾਂ ਕੰਨਾਂ ਦੇ ਵਿੱਚ।
ਅੱਛਾ,
ਤੇ ਫਿਰ
ਤੇ ਫਿਰ ਪਹਿਲਾਂ ਬਣਾ ਲੈਂਦੀ, ਕਿਉਂ ਨਹੀਂ ਬਣਾਏ? ਟਿੰਕੂ ਦਾ ਕੰਮ ਤਾਂ ਬਥੇਰਾ ਚੰਗਾ ਚੱਲਦਾ ਵਾ।
ਫਿਰ ਹੋਰ ਵੀ ਖਰਚੇ ਬਹੁਤ ਹੁੰਦੇ ਹੈਗੇ। ਹੁਣ ਮਸਾਂ ਜੋੜ ਜੋੜ ਕੇ ਜੋੜ ਜੋੜ ਕੇ ਪੈਸੇ ਥੋੜ੍ਹੇ ਥੋੜ੍ਹੇ ਫਿਰ ਮੈਂ ਮਸਾਂ ਛੋਟੇ ਜਿਹੇ ਬਣਾਏ ਹੈਗੇ।
ਤੂੰ ਐਵੇਂ ਨਾ ਜੱਸੀ ਰੋਂਦੀ ਰਿਹਾ ਕਰ, ਤੇਰੀ ਤਾਂ ਆਦਤ ਹੀ ਆ ਰੋਣ ਦੀ। ਇੰਨਾ ਤਾਂ ਗਹਿਣਾ ਮੰਮੀ ਦਾ ਸੀ ਜਿਹੜਾ ਤੈਨੂੰ ਤੂੰ ਸਾਰਾ ਰੱਖੀ ਬੈਠੀ ਆ ਕੋਲ, ਅਜੇ ਵੀ ਤੂੰ ਕਹਿੰਨੀ ਆ।
ਦੀ- ਦੀਦੀ ਮੰਮੀ ਦਾ ਕਿਹੜਾ ਗਹਿਣਾ? ਮੈਨੂੰ ਤਾਂ ਕੋਈ ਦਿਸਿਆ ਨਹੀਂ ਘਰੇ।
ਇੰਨਾ ਤਾਂ ਗਹਿਣਾ ਪਿਆ ਹੋਇਆ ਸੀ ਮੰਮੀ ਦਾ।
ਹਾਏ ਮੈਂ ਤਾਂ ਕੋਈ ਦੇਖਿਆ ਨਹੀਂ ਹੈਗਾ ਗਾ, ਮੈਨੂੰ ਨਾ ਨਾ ਕੋਈ ਲੱਭਿਆ ਗਾ, ਬੈੱਡ ਦੇ ਵਿੱਚ ਵੀ ਕੁਛ ਹੈ ਨਹੀਂ ਸੀਗਾ।
ਹੂੰ, ਇੰਨਾ ਗਹਿਣਾ ਸੀ, ਪੁੱਛੇ ਟਿੰਕੂ ਨੂੰ, ਸਾਨੂੰ ਤਾਂ ਕਿਤੇ ਇੱਕ ਛਿੱਲੜ ਨਹੀਂ ਮਿਲੀ। ਸਾਰਾ ਮੰਮੀ ਕੋਲ ਤਿੰਨ ਤਿੰਨ ਮੁੰਦਰੀਆਂ ਸੀ, ਦੋ ਦੋ ਕਾਂਟੇ ਹੀ, ਕਿੱਟੀ ਸੈੱਟ ਸੀ, ਚੂੜੀਆਂ ਸੀ, ਇੰਨਾ ਗਹਿਣਾ ਸੀ ਮੰਮੀ ਕੋਲ, ਸਾਨੂੰ ਤਾਂ ਕਿਤੇ ਮਾਸਾ ਦੇਖਣ ਨੂੰ ਵੀ ਨਹੀਂ ਮਿਲਿਆ।
ਨਾ ਮੈਨੂੰ ਨਹੀਂ ਪਤਾ ਦੀਦੀ, ਆ ਵੀ ਮੈਂ ਤਾਂ ਆਪ ਬਣਵਾਈ ਹੈਗੀ, ਆ ਵੀ ਮੈਂ ਤਾਂ ਆਪ ਬਣਵਾਏ ਹੈਗੇ।
ਸੋਨਾ ਨਾ ਟੁੱਟ ਵੀ ਜਾਂਦਾ ਹੁੰਦਾ ਤੇ ਉਹ ਬਦਲੇ ਵੀ ਜਾਂਦੇ ਹੁੰਦੇ ਆ ਬਣਾ ਕੇ।
ਲੈ ਦੀਦੀ ਦੇਖ ਲੈ, ਤੂੰ ਤਾਂ ਉਵੇਂ ਹੀ ਬੈਠੀ ਆ। ਨਾਲੇ ਮੈਂ ਤੈਨੂੰ ਕੱਲ ਕਹਿ ਕੇ ਗਈ ਸੀ ਵੀ ਆਪਾਂ ਕੱਲ ਨੂੰ ਦਸ ਵਜੇ ਬਾਬੇ ਦੇ ਜਾਣਾ।
ਇੰਦੂ, ਕਿਉਂ ਕਾਹਲੀ ਪੈਂਦੀ ਆ? ਤੂੰ ਬੈਠ ਜਾ। ਜਾਣਾ ਸੀ, ਮੇਰੇ ਭਰਾ ਭਰਜਾਈ ਆ ਗਏ, ਤੂੰ ਬੈਠ, ਮੈਂ ਹੁਣੇ ਤਿਆਰ ਹੁੰਨੀ ਆ। ਅ, ਭਾਬੀ ਤੂੰ ਨਾ ਦੋ ਮਿੰਟ ਘਰੇ ਦਾ ਧਿਆਨ ਰੱਖੀ, ਮੈਂ ਇਹਦੇ ਨਾਲ ਨਾ ਬਾਬੇ ਦੇ ਹੋ ਆਵਾਂ।
ਚੱਲ ਠੀਕ ਆ।
ਹੈਂ?
ਦੀਦੀ ਕਿਹੜੇ ਬਾਬੇ ਦੀ?
ਸਾਡੇ ਇੱਥੇ ਨਾ ਹੈਗਾ ਇੱਕ ਬਾਬਾ, ਬੜਾ ਕਰਨੀ ਭਰਨੀ ਵਾਲਾ ਵਾ, ਉਹ ਸਾਰਿਆਂ ਦੇ ਕੰਮ ਸਵਾਰ ਦਿੰਦਾ ਵਾ, ਤੇ ਉੱਥੇ ਇਹਦੇ ਕੋਲ ਲੈ ਕੇ ਜਾਣਾ ਇਹਨੂੰ।
ਸੱਚੀ ਦੀਦੀ?
ਹਾਂ।
ਲੈ ਫਿਰ ਮੈਂ ਮੈਂ ਵੀ ਜਾਣਾ ਗਾ ਦੀਦੀ।
ਕਿਉਂ, ਤੂੰ ਕੀ ਕਰਨ ਜਾਣਾ? ਤੁਹਾਡਾ ਤਾਂ ਸੁੱਖ ਨਾਲ ਸਾਰਾ ਕੁਝ ਸਹੀ ਆ।
ਦੀਦੀ ਕੀ ਗੱਲਾਂ ਕਰਦੇ ਹੋ, ਸਾਰਾ ਕੁ- ਕੁਛ ਕਿੱਥੋਂ ਸਹੀ ਹੈਗਾ। ਘਰ ਦੇ ਕੰਮ ਕਾਰ ਬਾਰੇ ਪੁੱਛ ਲਾਂਗੀ ਮੈਂ। ਤੁਸੀਂ ਮੈਨੂੰ ਵੀ ਲੈ ਕੇ ਚੱਲੋ ਉਸ ਬਾਬੇ ਦੇ।
ਚੱਲ ਠੀਕ ਆ, ਮੈਂ ਤਿਆਰ ਹੋ ਲਵਾਂ ਫਿਰ। ਹੋ ਜਾ ਤੂੰ ਵੀ ਤਿਆਰ।
ਚੱਲ ਮੈਂ ਵੀ ਤਿਆਰ ਹੁੰਨੀ ਆ।
ਹਾਂ, ਹੋ ਜਾ ਤੂੰ ਵੀ ਤਿਆਰ। ਚੱਲ ਮੈਂ ਕੱਪੜੇ ਬਦਲਾਵਾਂ, ਤੂੰ ਬੈਠ।
ਠੀਕ।
ਹਾਂ।
ਲੱਗਦਾ ਬਾਬੇ ਕੋਲ ਸੰਗਤ ਹੈ ਨਹੀਂ ਅੱਜ। ਅੱਜ ਮਿੱਠੇ ਪਿਆਰੇ ਹੋ ਕੇ ਬਾਬੇ ਦੇ ਕੁੱਟ ਦਾ ਬਦਲਾ ਲੈਣਾ ਹੀ ਪੈਣਾ। ਦੇਖਦੇ ਹਾਂ।